ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ Donald Trump ਅਕਸਰ ਕਿਸੇ ਨਾ ਕਿਸੇ ਕਾਰਨ ਕਰਕੇ ਖਬਰਾਂ 'ਚ ਰਹਿੰਦੇ ਨੇ। ਹੁਣ ਟਰੰਪ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਪਣੀ ਸਰਕਾਰ ਦੇ ਸਿਹਤ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਦਾ ਮਜ਼ਾਕ ਉਡਾਉਂਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਵਾਈਟ ਹਾਊਸ ਦਾ ਹੈ। ਮੀਡੀਆ ਗੱਲਬਾਤ ਦੌਰਾਨ ਟਰੰਪ ਦਵਾਈਆਂ ਦੀਆਂ ਕੀਮਤਾਂ ਘਟਾਉਣ ਬਾਰੇ ਚਰਚਾ ਕਰ ਰਹੇ ਸਨ। ਅਚਾਨਕ ਉਹਨਾਂ ਦੇ ਪਿੱਛੇ ਖੜੇ ਸਿਹਤ ਸਕੱਤਰ ਨੇ ਛਿੱਕ ਮਾਰ ਦਿੱਤੀ। ਕੈਨੇਡੀ ਦੀ ਛਿੱਕ ਤੇ ਟਰੰਪ ਦੀ ਪ੍ਰਤੀਕਿਰਿਆ ਨੇ ਸਾਰੇ ਹੱਸਣ ਲਾ ਦਿੱਤੇ। ਵਾਈਟ ਹਾਊਸ ਦੀ ਪ੍ਰੈਸ ਬਰੀਫਿੰਗ ਦੌਰਾਨ ਟਰੰਪ ਫਾਈਜ਼ਰ ਨਾਲ ਇੱਕ ਸੌਦੇ ਦਾ ਐਲਾਨ ਕਰ ਰਹੇ ਸਨ ਤੇ ਦਵਾਈਆਂ ਦੀਆਂ ਕੀਮਤਾਂ ਘਟਾਉਣ ਦੀ ਯੋਜਨਾ ਦਾ ਵਰਣਨ ਕਰ ਰਹੇ ਸਨ। ਟਰੰਪ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਇਨਸੁਲਿਨ ਦੀ ਕੀਮਤ ਘਟਾਉਣ ਦੀ ਕੋਸ਼ਿਸ਼ ਕੀਤੀ ਸੀ। ਟਰੰਪ ਨੇ ਭਾਸ਼ਣ ਦੌਰਾਨ ਕੈਨੇਡੀ ਦੇ ਉੱਚੀ ਆਵਾਜ਼ 'ਚ ਛਿੱਕ ਮਾਰਨ ਤੋਂ ਬਾਅਦ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ, ਰੱਬ ਤੁਹਾਨੂੰ ਆਸੀਸ ਦੇਵੇ ਬੌਬੀ, ਮੈਨੂੰ ਉਮੀਦ ਹੈ ਕਿ ਮੈਨੂੰ ਹੁਣ ਕੋਵਿਡ ਨਹੀਂ ਹੋਵੇਗਾ। ਟਰੰਪ ਇੱਥੇ ਹੀ ਨਹੀਂ ਰੁਕਿਆ, ਉਸਨੇ ਫਾਈਜ਼ਰ ਦੇ ਸੀਈਓ ਐਲਬਰਟ ਬੌਰਲਾ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਉਸ ਨੂੰ ਕੋਵਿਡ ਉੱਨੀ ਦੇ ਲੱਛਣਾਂ ਦਾ ਮੁਕਾਬਲਾ ਕਰਨ ਲਈ ਪੈਕਲੋਵਿਡ ਲਗਵਾਉਣਾ ਚਾਹੀਦਾ ਹੈ। ਕੀ ਤੁਹਾਡੇ ਕੋਲ ਪੈਕਲੋਵਿਡ ਹੈ? ਟਰੰਪ ਨੇ ਕਿਹਾ, ਕੈਨੇਡੀ ਪਹਿਲਾਂ ਹੀ ਪੈਕਲੋਵਿਡ ਮਿਲ ਚੁੱਕਾ ਆ, ਜਲਦੀ ਮੈਨੂੰ ਵੀ ਇੱਕ ਦੇ ਦਿਓ। ਇਹ ਧਿਆਨ ਦੇਣ ਯੋਗ ਹੈ ਕਿ ਟਰੰਪ ਨੇ ਕਈ ਉਤਪਾਦਾਂ ਤੇ ਟੈਰਿਫ ਲਗਾਏ ਨੇ, ਹਾਲਾਂਕਿ ਫਾਈਜ਼ਰ ਨੂੰ ਤਿੰਨ ਸਾਲਾਂ ਲਈ ਟੈਰਿਫ ਤੋਂ ਛੋਟ ਦਿੱਤੀ ਗਈ ਹੈ। ਇਸ ਦਾ ਮਤਲਬ ਹੈ ਕਿ ਫਾਈਜ਼ਰ ਨੂੰ ਅਮਰੀਕਾ 'ਚ ਆਪਣੀਆਂ ਦਵਾਈਆਂ ਵੇਚਣ ਲਈ ਟੈਰਿਫ ਨਹੀਂ ਦੇਣੇ ਪੈਣਗੇ, ਜਿਸ ਨਾਲ ਅਮਰੀਕਾ 'ਚ ਦਵਾਈਆਂ ਦੀਆਂ ਕੀਮਤਾਂ ਘੱਟ ਰਹਿਣਗੀਆਂ ਤੇ ਉਹਨਾਂ ਨੂੰ ਹੋਰ ਕਿਫਾਇਤੀ ਬਣਾਇਆ ਜਾਵੇਗਾ।
They just, they couldn't test. God bless you, Bobby. I hope I didn't catch COVID just there. <laughs> Don't you have Paxlovid? What is it? Pax. He's got Paxlovid. Give me, give me a Paxlovid immediately.
ਰਾਸ਼ਟਰਪਤੀ Donald Trump ਨੇ ਕਿਹਾ ਕਿ ਸੱਤ ਗਲੋਬਲ ਜੰਗਾਂ ਨੂੰ ਖਤਮ ਕਰਨ 'ਚ ਉਹਨਾਂ ਦੀ ਭੂਮਿਕਾ ਦੇ ਬਾਵਜੂਦ ਜੇਕਰ ਉਹਨਾਂ ਨੂੰ ਨੋਬਲ ਪੁਰਸਕਾਰ ਨਹੀਂ ਦਿੱਤਾ ਜਾਂਦਾ ਤੇ ਇਹ ਅਮਰੀਕਾ ਲਈ ਵੱਡਾ ਅਪਮਾਨ ਹੋਵੇਗਾ। ਗਾਜ਼ਾ ਸੰਘਰਸ਼ ਨੂੰ ਖਤਮ ਕਰਨ ਦੀ ਆਪਣੀ ਯੋਜਨਾ ਦਾ ਹਵਾਲਾ ਦਿੰਦੇ ਹੋਏ ਟਰੰਪ ਨੇ ਮੰਗਲਵਾਰ ਨੂੰ ਕੁਆਂਟੀਕੋ ਵਿਖੇ ਫੌਜੀ ਅਧਿਕਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ, ਮੈਨੂੰ ਲੱਗਦਾ ਹੈ ਕਿ ਅਸੀਂ ਇਹ ਸਮਝ ਲਿਆ ਹੈ, ਹੁਣ ਹਮਾਸ ਨੂੰ ਸਹਿਮਤ ਹੋਣਾ ਪਵੇਗਾ ਤੇ ਜੇਕਰ ਉਹ ਨਹੀਂ ਕਰਦੇ ਤਾਂ ਇਹ ਉਹਨਾਂ ਲਈ ਬਹੁਤ ਮੁਸ਼ਕਲ ਹੋਵੇਗੀ। ਸਾਰੇ ਅਰਬ ਅਤੇ ਮੁਸਲਿਮ ਦੇਸ਼ ਸਹਿਮਤ ਨੇ, ਇਜ਼ਰਾਈਲ ਸਹਿਮਤ ਹੈ, ਇਹ ਬਹੁਤ ਵਧੀਆ ਗੱਲ ਹੈ ਕਿ ਸਾਰੇ ਇਕੱਠੇ ਹੋਏ ਨੇ। ਟਰੰਪ ਨੇ ਕਿਹਾ ਕਿ ਜੇਕਰ ਸੋਮਵਾਰ ਨੂੰ ਐਲਾਨੀ ਗਈ ਗਾਜ਼ਾ ਸੰਘਰਸ਼ ਨੂੰ ਖਤਮ ਕਰਨ ਦੀ ਉਹਨਾਂ ਦੀ ਯੋਜਨਾ ਸਫਲ ਹੋ ਜਾਂਦੀ ਹੈ ਤਾਂ ਉਹ ਕੁਝ ਹੀ ਮਹੀਨਿਆਂ 'ਚ ਅੱਠ ਜੰਗਾਂ ਨੂੰ ਸੁਲਝਾ ਲੈਣਗੇ। ਟਰੰਪ ਨੇ ਕਿਹਾ ਕਿ ਇਹ ਹੈਰਾਨੀਜਨਕ ਹੈ ਕਿ ਕਿਸੇ ਨੇ ਕਦੀ ਅਜਿਹਾ ਨਹੀਂ ਕੀਤਾ ਤੇ ਫਿਰ ਵੀ ਕੀ ਤੁਹਾਨੂੰ ਨੋਬਲ ਪੁਰਸਕਾਰ ਮਿਲੇਗਾ? ਬਿਲਕੁਲ ਨਹੀਂ।
ਉਹ ਇਹ ਕਿਸੇ ਅਜਿਹੇ ਵਿਅਕਤੀ ਨੂੰ ਦੇਣਗੇ ਜਿਸ ਨੇ ਕੁਝ ਨਹੀਂ ਕੀਤਾ। ਉਹ ਇਹ ਕਿਸੇ ਅਜਿਹੇ ਵਿਅਕਤੀ ਨੂੰ ਦੇਣਗੇ ਜਿਸ ਨੇ Donald Trump ਦੇ ਵਿਚਾਰਾਂ ਅਤੇ ਯੁੱਧ ਨੂੰ ਹੱਲ ਕਰਨ ਲਈ ਕੀਤੇ ਗਏ ਕੰਮਾਂ ਬਾਰੇ ਇੱਕ ਕਿਤਾਬ ਲਿਖੀ ਹੈ। ਹਾਂ, ਨੋਬਲ ਪੁਰਸਕਾਰ ਇੱਕ ਲੇਖਕ ਨੂੰ ਜਾਵੇਗਾ, ਪਰ ਅਸੀਂ ਦੇਖਾਂਗੇ ਕਿ ਕੀ ਹੁੰਦਾ ਹੈ। Donald Trump ਨੇ ਕਿਹਾ ਕਿ ਇਹ ਸਾਡੇ ਦੇਸ਼ ਲਈ ਬਹੁਤ ਵੱਡੀ ਬੇਇੱਜ਼ਤੀ ਹੋਵੇਗੀ। ਮੈਂ ਤੁਹਾਨੂੰ ਦੱਸ ਦਿਆਂ, ਮੈਂ ਇਹ ਨਹੀਂ ਚਾਹੁੰਦਾ, ਮੈਂ ਇਹ ਆਪਣੇ ਦੇਸ਼ ਲਈ ਚਾਹੁੰਦਾ ਹਾਂ। ਇਹ ਸਨਮਾਨ ਸਾਡੇ ਦੇਸ਼ ਨੂੰ ਦਿੱਤਾ ਜਾਣਾ ਚਾਹੀਦਾ ਹੈ ਕਿਉਂਕਿ ਅਜਿਹਾ ਪਹਿਲਾਂ ਕਦੇ ਨਹੀਂ ਹੋਇਆ। ਕਿਰਪਾ ਕਰਕੇ ਇਸ ਬਾਰੇ ਸੋਚੋ। ਮੈਨੂੰ ਲੱਗਦਾ ਹੈ ਕਿ ਇਹ ਸਫਲ ਹੋਵੇਗੀ। ਮੈਂ ਇਹ ਹਲਕੇ 'ਚ ਨਹੀਂ ਕਹਿੰਦਾ ਕਿਉਂਕਿ ਮੈਂ ਸਮਝੌਤਿਆਂ ਬਾਰੇ ਕਿਸੇ ਨਾਲੋਂ ਵੀ ਵੱਧ ਜਾਣਦਾ ਹਾਂ, ਪਰ ਅੱਠ ਸਮਝੌਤੇ ਹੋਣਾ ਇੱਕ ਸੱਚਮੁੱਚ ਸਨਮਾਨ ਦੀ ਗੱਲ ਹੈ। ਟਰੰਪ ਦੀਆਂ immigration ਨੀਤੀਆਂ ਜਿੱਥੇ ਕੱਚੇ ਪ੍ਰਵਾਸੀਆਂ ਦੇ ਬਿਸਤਰੇ ਗੋਲ ਕਰ ਰਹੀਆਂ ਨੇ, ਉੱਥੇ ਹੀ ਪੜ੍ਹੇ ਲਿਖੇ ਨੌਜਵਾਨਾਂ ਨੂੰ ਲੱਖ ਯਤਨਾਂ ਦੇ ਬਾਵਜੂਦ ਨੌਕਰੀਆਂ ਨਹੀਂ ਮਿਲ ਰਹੀਆਂ। ਅਮਰੀਕਾ ਤੋਂ ਰਵਾਨਾ ਹੋ ਰਹੀ ਇੱਕ ਭਾਰਤੀ ਮੁਟਿਆਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਹੁਣ ਦੁਬਈ 'ਚ ਨੌਕਰੀ ਕਰੇਗੀ। ਨਾਰਥ ਵੈਸਟਰਨ ਯੂਨੀਵਰਸਿਟੀ ਤੋਂ ਦੋ ਹਜ਼ਾਰ ਚੌਵੀ 'ਚ ਪੜ੍ਹਾਈ ਮੁਕੰਮਲ ਕਰਨ ਵਾਲੀ ਅਨੰਨਿਆ ਜੋਸ਼ੀ ਨੇ ਕਿਹਾ ਕਿ ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਕਦਮ ਹੈ। ਇੱਕ ਖੁਦਮੁਖਤਿਆਰ ਬਾਲਗ ਵਜੋਂ ਅਮਰੀਕਾ ਹੀ ਉਸ ਦਾ ਪਹਿਲਾ ਘਰ ਸੀ, ਪਰ ਬਦਕਿਸਮਤੀ ਨਾਲ ਹੁਣ ਇਸ ਨੂੰ ਅਲਵਿਦਾ ਕਹਿਣਾ ਪਿਆ। ਇੱਥੇ ਦੱਸਣਾ ਬਣਦਾ ਹੈ ਕਿ ਅਨੰਨਿਆ ਜੋਸ਼ੀ ਨੇ ਚਾਰ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦਿਆਂ ਨੌਕਰੀ ਦੀ ਮੰਗ ਕੀਤੀ ਸੀ। ਉਸਨੇ ਕਿਹਾ ਕਿ ਨੌਕਰੀ ਦੀ ਅਣਹੋਂਦ 'ਚ ਉਸ ਦਾ ਵੀਜ਼ਾ ਬਰਕਰਾਰ ਨਹੀਂ ਰਹਿ ਸਕੇਗਾ ਤੇ ਅਮਰੀਕਾ ਛੱਡਣਾ ਪੈ ਸਕਦਾ ਹੈ। ਸੋਸ਼ਲ ਮੀਡੀਆ ਰਾਹੀਂ ਕੀਤੀਆਂ ਅਪੀਲਾਂ ਕੰਮ ਨਾ ਆਈਆਂ ਤੇ ਆਖਰਕਾਰ ਦੁਬਈ 'ਚ ਨੌਕਰੀ ਮਿਲਣ ਤੇ ਅਨੰਨਿਆ ਮੱਧ ਪੂਰਬ ਦੇ ਮੁਲਕ ਵੱਲ ਰਵਾਨਾ ਹੋ ਗਈ। ਅਮਰੀਕਾ ਦੇ ਵਣਜ ਮੰਤਰੀ ਹਾਵਰਡ ਲੂਟਨਿਕ ਨੇ ਕਿਹਾ ਕਿ ਫਰਵਰੀ ਦੋ ਹਜ਼ਾਰ ਛੱਬੀ 'ਚ ਐੱਚ ਵਨ ਬੀ ਵੀਜ਼ਾ ਮਾਮਲੇ 'ਚ ਇੱਕ ਲੱਖ ਡਾਲਰ ਦੀ ਨਵੀਂ ਫੀਸ ਲਾਗੂ ਹੋਣ ਤੋਂ ਪਹਿਲਾਂ ਵੀਜ਼ਾ ਪ੍ਰਕਿਰਿਆ 'ਚ ਕਾਫੀ ਬਦਲਾਅ ਹੋਣਗੇ। ਉਹਨਾਂ ਸਸਤੇ ਤਕਨੀਕੀ ਸਲਾਹਕਾਰਾਂ ਦੇ ਮੁਲਕ 'ਚ ਆਉਣ ਅਤੇ ਪਰਿਵਾਰਾਂ ਨੂੰ ਨਾਲ ਲਿਆਉਣ ਦੇ ਵਿਚਾਰ ਨੂੰ ਗਲਤ ਠਹਿਰਾਇਆ। ਟਰੰਪ ਪ੍ਰਸ਼ਾਸਨ ਨੇ ਇਸ ਮਹੀਨੇ ਨਵੇਂ ਐੱਚ ਵਨ ਬੀ ਵੀਜ਼ੇ ਲਈ ਇੱਕ ਲੱਖ ਡਾਲਰ ਦੀ ਯਕਮੁਸ਼ਤ ਫੀਸ ਦਾ ਐਲਾਨ ਕੀਤਾ ਹੈ। ਇਸ ਹੁਕਮ ਦਾ ਅਸਰ ਆਰਜ਼ੀ ਵੀਜ਼ਿਆਂ ਤੇ ਅਮਰੀਕਾ 'ਚ ਕੰਮ ਕਰਨ ਦੇ ਇੱਛੁਕ ਭਾਰਤੀ ਮਾਹਿਰਾਂ ਤੇ ਪੈਣ ਦੀ ਸੰਭਾਵਨਾ ਹੈ। ਲੂਟਨਿਕ ਨੇ ਇੰਟਰਵਿਊ ਦੌਰਾਨ ਕਿਹਾ ਕਿ ਐੱਚ ਵਨ ਬੀ ਵੀਜ਼ਾ ਪ੍ਰਕਿਰਿਆ 'ਚ ਕਈ ਬਦਲਾਅ ਹੋਣਗੇ ਤੇ ਇਹ ਲਾਟਰੀ ਨਹੀਂ ਰਹੇਗੀ। ਉਹਨਾਂ ਸਵਾਲ ਕੀਤਾ ਕਿ ਹੁਨਰਮੰਦ ਕਾਮਿਆਂ ਨੂੰ ਮੁਲਕ 'ਚ ਲਾਟਰੀ ਯੋਜਨਾ ਰਾਹੀਂ ਕਿਉਂ ਲਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉੱਨੀ ਸੌ ਨੱਬੇ 'ਚ ਬਣੀ ਐੱਚ ਵਨ ਬੀ ਪ੍ਰਕਿਰਿਆ ਦਾ ਬਦਲਾਅ ਸਾਰਿਆਂ ਨੇ ਸਹਿਮਤੀ ਜਤਾਈ ਹੈ। ਲੂਟਨਿਕ ਨੇ ਕਿਹਾ ਕਿ ਐੱਚ ਵਨ ਬੀ ਲਾਟਰੀ ਪ੍ਰਣਾਲੀ ਨੂੰ ਸੁਧਾਰਨ ਦੀ ਲੋੜ ਹੈ ਤੇ ਅਮਰੀਕਾ ਨੂੰ ਸਿਰਫ ਵੱਧ ਹੁਨਰਮੰਦ ਵਿਅਕਤੀਆਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਉੱਚ ਡਿਗਰੀ ਵਾਲੇ ਡਾਕਟਰਾਂ ਅਤੇ ਅਧਿਆਪਕਾਂ ਨੂੰ ਅਮਰੀਕਾ 'ਚ ਆਉਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ, ਪਰ ਜੇ ਕੰਪਨੀਆਂ ਇੰਜੀਨੀਅਰ ਨਿਯੁਕਤ ਕਰਨਾ ਚਾਹੁੰਦੀਆਂ ਨੇ ਤਾਂ ਉਹ ਸਿਰਫ ਵੱਧ ਤਨਖਾਹ ਵਾਲੇ ਲੋਕਾਂ ਨੂੰ ਹੀ ਨਿਯੁਕਤ ਕਰਨ।
ਅਮਰੀਕਾ ਦੀ ਫੈਡਰਲ ਸਰਕਾਰ ਵੱਲੋਂ Shutdown ਲਾਗੂ ਕੀਤਾ ਗਿਆ ਹੈ, ਜਿਸ ਤਹਿਤ ਸਰਕਾਰੀ ਖਰਚਿਆਂ ਨੂੰ ਬੰਦ ਕਰ ਦਿੱਤਾ ਗਿਆ। ਲਗਭਗ ਇੱਕ ਲੱਖ ਤੋਂ ਵੱਧ ਸਰਕਾਰੀ ਕਰਮਚਾਰੀਆਂ ਨੂੰ ਨੌਕਰੀਆਂ ਤੋਂ ਬਰਖਾਸਤ ਕਰ ਦਿੱਤਾ ਗਿਆ। ਵਿੱਤੀ ਸਾਲ ਦੇ ਅਖੀਰਲੇ ਦਿਨ ਕਾਨੂੰਨ ਸਾਜ਼ਾਂ ਨੇ ਇਹ ਫੈਸਲਾ ਲਿਆ ਤੇ ਹੁਣ ਇਸ Shutdown ਤੇ ਪੱਕੀ ਮੋਹਰ ਲੱਗ ਗਈ ਹੈ। ਹਾਲੇ ਇਹ ਪੱਕਾ ਨਹੀਂ ਹੈ ਕਿ ਇਹ Shutdown ਕਿੰਨਾ ਲੰਬਾ ਸਮਾਂ ਚੱਲੇਗਾ। ਇਸ ਦੇ ਲਈ ਡੈਮੋਕ੍ਰੈਟਿਕ ਆਗੂਆਂ ਤੇ ਵੀ ਕਾਫੀ ਪ੍ਰੈਸ਼ਰ ਪਾਇਆ ਗਿਆ। ਰਾਸ਼ਟਰਪਤੀ Donald Trump ਦੇ ਕਾਰਜਕਾਲ 'ਚ ਇਹ ਪਹਿਲਾ Shutdown ਹੈ। ਅਮਰੀਕਾ 'ਚ ਫੈਡਰਲ ਸਰਕਾਰ ਅਧਿਕਾਰਤ ਤੌਰ ਤੇ Shutdown ਹੋ ਗਈ, ਕਿਉਂਕਿ ਕਾਂਗਰਸ ਫੰਡਿੰਗ ਯੋਜਨਾ ਤੇ ਸਹਿਮਤ ਨਹੀਂ ਹੋ ਸਕੀ। ਏਅਰਲਾਈਨ ਕੰਪਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬੰਦ ਦਾ ਫਲਾਈਟਸ ਤੇ ਵੀ ਅਸਰ ਪੈ ਸਕਦਾ ਹੈ। ਕਿਰਤ ਵਿਭਾਗ ਆਪਣੀ ਮਾਸਕ ਬੇਰੁਜ਼ਗਾਰੀ ਰਿਪੋਰਟ ਜਾਰੀ ਨਹੀਂ ਕਰੇਗਾ, ਜੋ ਕਿ ਅਮਰੀਕੀ ਅਰਥ ਵਿਵਸਥਾ ਦੀ ਸਿਹਤ ਦਾ ਇੱਕ ਮੁੱਖ ਮਾਪ ਹੈ। ਪਿਛਲੇ ਹਫ਼ਤੇ ਸਰਕਾਰੀ ਵਿਭਾਗਾਂ 'ਚ ਨੌਕਰੀਆਂ ਸਤਾਸੀ ਫੀਸਦ ਘਟ ਕੇ ਤੇਰਾਂ ਸੌ ਹੋ ਗਈਆਂ। ਇੱਕ ਰਿਪੋਰਟ ਅਨੁਸਾਰ ਹਜ਼ਾਰਾਂ ਸੰਘੀ ਸਰਕਾਰੀ ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਦਿੱਤਾ ਜਾਵੇਗਾ। ਰਾਸ਼ਟਰਪਤੀ Donald Trump ਨੇ ਪਹਿਲਾਂ ਚੇਤਾਵਨੀ ਦਿੱਤੀ ਸੀ ਕਿ ਜੇਕਰ ਕਾਂਗਰਸ ਫੰਡਿੰਗ ਬਿੱਲ ਪਾਸ ਨਹੀਂ ਕਰਦੀ ਤਾਂ ਹੋਰ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। F B I, drug enforcement agency, coast guard ਤੇ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਅਧਿਕਾਰੀ ਡਿਊਟੀ ਤੇ ਰਹਿਣਗੇ। ਨਿਆਂ ਵਿਭਾਗ ਦੇ ਕਰਮਚਾਰੀ, ਜੋ immigration ਅਦਾਲਤ ਪ੍ਰਣਾਲੀ ਦੀ ਨਿਗਰਾਨੀ ਕਰਦੇ ਨੇ, ਵੀ ਕੰਮ ਤੇ ਰਹਿਣਗੇ। ਬਾਰਡਰ ਪੈਟਰੋਲ ਤੇ immigration ਐਨਫੋਰਸਮੈਂਟ ਏਜੰਟ ਵੀ ਆਪਣੀਆਂ ਚੌਕੀਆਂ ਤੇ ਰਹਿਣਗੇ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ 'ਚ ਅਮਰੀਕਾ ਦੀ ਸਰਕਾਰ Shutdown ਹੋਈ ਸੀ। ਮੌਜੂਦਾ Republican ਮੈਂਬਰ ਫੰਡਿੰਗ ਨੂੰ ਸੱਤ ਹੋਰ ਹਫ਼ਤਿਆਂ ਲਈ ਵਧਾਉਣਾ ਚਾਹੁੰਦੇ ਸਨ, ਪਰ Democrats ਦਾ ਕਹਿਣਾ ਸੀ ਕਿ ਉਹ ਉਦੋਂ ਤੱਕ ਸਹਿਮਤ ਨਹੀਂ ਹੋਣਗੇ ਜਦੋਂ ਤੱਕ ਵੱਡੇ ਬਦਲਾਅ ਨਹੀਂ ਕੀਤੇ ਜਾਂਦੇ। Shutdown ਦੇ ਕਾਰਨ ਲੱਖਾਂ ਫੈਡਰਲ ਕਰਮਚਾਰੀਆਂ ਦੀ ਛੁੱਟੀ ਹੋ ਗਈ ਹੈ, ਪਰ ਹੋ ਸਕਦਾ ਹੈ ਕਿ ਉਹ ਮੁੱਦਾ ਹੱਲ ਹੋਣ ਤੱਕ ਬਿਨਾਂ ਤਨਖਾਹ ਦੇ ਕੰਮ ਕਰਨਾ ਜਾਰੀ ਰੱਖਣ। ਹਾਲਾਂਕਿ ਇਸ Shutdown ਦੌਰਾਨ ਜ਼ਰੂਰੀ ਸੇਵਾਵਾਂ ਜਿਵੇਂ ਕਿ ਮੈਡੀਕਲ ਸੇਵਾਵਾਂ ਖੁੱਲ੍ਹੀਆਂ ਰਹਿਣਗੀਆਂ। Immigration ਤੇ ਛੋਟੇ ਕਾਰੋਬਾਰਾਂ ਤੇ ਘਰ ਖਰੀਦਦਾਰਾਂ ਲਈ ਕਰਜ਼ੇ ਮਿਲਣ 'ਚ ਦੇਰੀ ਹੋ ਸਕਦੀ ਹੈ। ਭਾਰਤ 'ਚ ਬੱਚਿਆਂ ਦੇ ਨਾਮ ਰੱਖਣਾ ਇੱਕ ਪਰਿਵਾਰਕ ਪਰੰਪਰਾ ਹੈ। ਸੰਯੁਕਤ ਰਾਜ ਅਮਰੀਕਾ 'ਚ ਇੱਕ ਔਰਤ ਨੇ ਇਸ ਪ੍ਰਥਾ ਨੂੰ ਕਰੋੜਾਂ ਦਾ ਬਿਜ਼ਨਸ ਬਣਾ ਲਿਆ। ਸੈਨ ਫਰਾਂਸਿਸਕੋ ਆਧਾਰਿਤ ਟੇਲਰ ਹੰਫਰੀ ਪੇਸ਼ੇਵਰ ਤੌਰ ਤੇ ਮਾਪਿਆਂ ਨੂੰ ਆਪਣੇ ਬੱਚਿਆਂ ਲਈ ਵਿਲੱਖਣ ਅਤੇ ਵਿਸ਼ੇਸ਼ ਨਾਮ ਸੁਝਾਉਂਦੀ ਹੈ, ਜਿਸ ਲਈ ਉਹ ਤੀਹ ਹਜ਼ਾਰ ਡਾਲਰ ਯਾਨੀ ਕਿ ਲਗਭਗ ਦੋ ਪੁਆਇੰਟ ਸੱਤ ਮਿਲੀਅਨ ਰੁਪਏ ਤੱਕ ਚਾਰਜ ਕਰਦੀ ਹੈ। ਅਮੀਰ ਮਾਪਿਆਂ ਦੀ ਇੱਕ ਲਾਈਨ ਟੇਲਰ ਦੇ ਘਰ ਦੇ ਬਾਹਰ ਉਡੀਕ ਕਰਦੀ ਹੈ, ਜੋ ਆਪਣੇ ਬੱਚੇ ਦਾ ਨਾਮ ਵਿਲੱਖਣ ਤੇ ਯਾਦਗਾਰੀ ਹੋਣ ਲਈ ਉਤਸੁਕ ਨੇ। ਟੇਲਰ ਨੇ ਦੋ ਹਜ਼ਾਰ ਅਠਾਰਾਂ 'ਚ ਸਿਰਫ ਸੌ ਡਾਲਰ ਨਾਲ ਇਹ ਵਿਲੱਖਣ ਕਾਰੋਬਾਰ ਸ਼ੁਰੂ ਕੀਤਾ ਸੀਗਾ। ਇੱਕ ਪਾਰਟੀ 'ਚ ਕੁਝ ਅਮੀਰ ਕਾਰੋਬਾਰੀਆਂ ਨਾਲ ਗੱਲ ਕਰਨ ਤੋਂ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਉਸ ਦਾ ਕੰਮ ਬਹੁਤ ਘੱਟ ਹੈ। ਜਦੋਂ ਉਸ ਦੀ ਕਹਾਣੀ ਨਿਊਯਾਰਕਰ ਮੈਗਜ਼ੀਨ 'ਚ ਪ੍ਰਕਾਸ਼ਿਤ ਹੋਈ ਤਾਂ ਉਸ ਦਾ ਕਾਰੋਬਾਰ ਰਾਤੋਂ ਰਾਤ ਹਿੱਟ ਹੋ ਗਿਆ। ਹੁਣ ਉਸ ਦੇ ਪੈਕੇਜ ਦੋ ਸੌ ਡਾਲਰ ਲਗਭਗ ਸਤਾਰਾਂ ਹਜ਼ਾਰ ਰੁਪਏ ਤੋਂ ਤੀਹ ਹਜ਼ਾਰ ਡਾਲਰ ਲਗਭਗ ਸਤਾਈ ਲੱਖ ਰੁਪਏ ਤੱਕ ਹਨ। ਜੇਕਰ ਕੋਈ ਘੱਟ ਭੁਗਤਾਨ ਕਰਦਾ ਹੈ ਤਾਂ ਉਹ ਈਮੇਲ ਤੇ ਸਿਰਫ ਕੁਝ ਨਾਮ ਸੁਝਾਉਂਦੀ ਹੈ।
ਜ਼ਿਆਦਾ ਭੁਗਤਾਨ ਕਰਨ ਵਾਲੇ ਮਾਪਿਆਂ ਲਈ ਟੇਲਰ ਡੂੰਘਾਈ ਨਾਲ ਖੋਜ ਕਰਦੀ ਹੈ। ਉਹ ਪਰਿਵਾਰ ਦੇ ਪਿਛੋਕੜ, ਪਰੰਪਰਾਵਾਂ ਅਤੇ ਮਾਪਿਆਂ ਦੀਆਂ ਇੱਛਾਵਾਂ ਨੂੰ ਸਮਝਦੀ ਹੈ ਕਿ ਇੱਕ ਅਜਿਹਾ ਨਾਮ ਬਣਾਇਆ ਜਾਵੇ ਜੋ ਸੱਚਮੁੱਚ ਬੱਚੇ ਦੀ ਪਛਾਣ ਨੂੰ ਦਰਸਾਉਂਦਾ ਹੋਵੇ। ਭਾਵੇਂ ਮਾਪੇ ਕਿਸੇ ਨਾਮ ਤੇ ਅਸਹਿਮਤ ਹੋਣ, ਟੇਲਰ ਵਿਚੋਲਗੀ ਕਰਦੀ ਹੈ ਤੇ ਉਹਨਾਂ ਨੂੰ ਇੱਕ ਨਾਮ ਤੇ ਸਹਿਮਤ ਹੋਣ ਲਈ ਮਨਾਉਂਦੀ ਹੈ। ਟੇਲਰ ਨੇ ਹੁਣ ਤੱਕ ਪੰਜ ਸੌ ਤੋਂ ਵੱਧ ਬੱਚਿਆਂ ਦੇ ਨਾਮ ਰੱਖੇ ਨੇ ਤੇ ਸੋਸ਼ਲ ਮੀਡੀਆ ਤੇ ਇੱਕ ਲੱਖ ਤੋਂ ਵੱਧ ਫਾਲੋਅਰਜ਼ ਨੇ। ਉਹਨਾਂ ਦਾ ਮੰਨਣਾ ਹੈ ਕਿ ਇੱਕ ਨਾਮ ਸਿਰਫ ਇੱਕ ਸ਼ਬਦ ਨਹੀਂ ਹੈ, ਇਹ ਇੱਕ ਬੱਚੇ ਦੀ ਪਛਾਣ ਦੀ ਨੀਂਹ ਹੈ। ਬੀਤੀ ਰਾਤ ਨਿਊ ਜਰਸੀ ਸੂਬੇ ਦੀ ਐਟਲਾਂਟਿਕ ਕਾਉਂਟੀ ਦੇ ਐਗ ਹਾਰਬਰ ਟਾਊਨਸ਼ਿਪ 'ਚ ਇੱਕ ਗੁਜਰਾਤੀ ਭਾਰਤੀ ਦੇ ਸਟੋਰ ਤੋਂ ਤਿਜੋਰੀ 'ਚ ਡਰਿਲ ਕਰਕੇ ਚੋਰ ਤੇਰਾਂ ਹਜ਼ਾਰ ਡਾਲਰ ਲੁੱਟ ਕੇ ਲੈ ਗਏ। ਸਥਾਨਕ ਮੀਡੀਆ ਰਿਪੋਰਟਸ ਮੁਤਾਬਕ ਚੋਰੀ ਐਤਵਾਰ ਨੂੰ ਐਮ ਐਂਡ ਐਸ ਪ੍ਰੋਡਿਊਸ ਅਤੇ ਡੇਲੀ ਆਊਟਲੈਟ ਨਾਂ ਦੇ ਸਟੋਰ 'ਚ ਹੋਈ। ਸਟੋਰ ਦੇ ਮਾਲਕ ਦੀਪੇਨ ਪਟੇਲ ਨੇ ਮੀਡੀਆ ਨੂੰ ਦੱਸਿਆ ਕਿ ਚੋਰ ਸੁਰੱਖਿਆ ਪ੍ਰਣਾਲੀ ਨੂੰ ਅਯੋਗ ਕਰਕੇ ਤੇ ਇੱਕ ਮੋਰੀ ਕਰਕੇ ਸਟੋਰ 'ਚ ਦਾਖਲ ਹੋਏ ਤੇ ਤੇਰਾਂ ਹਜ਼ਾਰ ਡਾਲਰ ਦੀ ਨਕਦੀ ਨਾਲ ਕੈਮਰਾ ਸਿਸਟਮ ਵੀ ਨਾਲ ਲੈ ਕੇ ਫਰਾਰ ਹੋ ਗਏ। ਸਟੋਰ ਮਾਲਕ ਦੀਪੇਨ ਪਟੇਲ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ ਹੈ ਕਿ ਇਸ ਘਟਨਾ 'ਚ ਕੋਈ ਅੰਦਰੂਨੀ ਭੇਤੀ ਵਿਅਕਤੀ ਸ਼ਾਮਲ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਸੁਰੱਖਿਆ ਪ੍ਰਣਾਲੀ ਬੰਦ ਕੀਤੀ ਗਈ ਸੀ, ਉਸ ਤਰੀਕੇ ਨਾਲ ਕਿਸੇ ਅਣਜਾਣ ਵਿਅਕਤੀ ਲਈ ਚੋਰੀ ਨੂੰ ਅੰਜਾਮ ਦੇਣਾ ਬਹੁਤ ਮੁਸ਼ਕਲ ਹੋਵੇਗਾ। ਦੀਪੇਨ ਪਟੇਲ ਨੇ ਕਿਹਾ ਕਿ ਸਟੋਰ 'ਚ ਦਾਖਲ ਹੋਏ ਚੋਰ ਕੈਸ਼ੀਅਰ ਕੋਲ ਗਏ ਤੇ ਆਪਣਾ ਕੰਮ ਪੂਰਾ ਕਰਨ ਤੋਂ ਬਾਅਦ ਚਲੇ ਗਏ। ਪਟੇਲ ਅਨੁਸਾਰ ਸਟੋਰ 'ਚ ਦਾਖਲ ਹੋਏ ਚੋਰਾਂ ਨੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਤੇ ਕੈਮਰਾ, ਸਰਵਰ ਅਤੇ ਤੇਰਾਂ ਹਜ਼ਾਰ ਡਾਲਰ ਦੀ ਨਕਦੀ ਲੈ ਕੇ ਭੱਜ ਗਏ। ਰਾਤ ਨੂੰ ਚੋਰੀ ਤੋਂ ਬਾਅਦ ਕਰਮਚਾਰੀ ਸਵੇਰੇ ਸੱਤ ਵਜੇ ਸਟੋਰ ਖੋਲ੍ਹਣ ਲਈ ਪਹੁੰਚੇ ਤਾਂ ਪਤਾ ਲੱਗਾ ਕਿ ਚੋਰੀ ਹੋ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.